ਹੈਂ?
ਮੈਂ ਤਾਂ ਵਿਆਹ ਤੇ ਜਾਣਾ ਹੈ।
ਨਹੀਂ, ਤੁਸੀਂ ਪੁੱਤਰ ਕਿੱਥੇ ਜਾਣਾ ਏ?
ਬੱਚਿਆਂ ਨੂੰ ਭੇਜੋ ਬਾ ਬੱਚਿਆਂ ਨੂੰ ਭੇਜੋ ਸਕੂਲ।
ਅੱਛਾ, ਬੱਚਿਆਂ ਨੂੰ ਸਕੂਲ ਭੇਜਦਾ, ਤੁਸੀਂ ਸਕੂਲ ਨਹੀਂ ਜਾਣਾ?
ਨਹੀਂ, ਮੈਂ ਤਾਂ ਮੈਂ ਤਾਂ ਕੱਲ੍ਹ ਵਿਆਹ ਤੇ ਜਾਣਾ ਹੈ ਪਾਪਾ ਨਾਲ।
ਚੱਲ ਇੱਧਰ ਮੂੰਹ ਕਰਕੇ ਫਿਰ ਮੈਨੂੰ ਦੱਸੋ ਤਾਂ ਸਹੀ। ਇੱਧਰ ਮੂੰਹ ਕਰੋ, ਦੱਸੋ ਵੀ ਤੁਸੀਂ ਕਿੰਦੇ ਵਿਆਹ ਤੇ ਜਾਣਾ। ਇੱਧਰ ਮੂੰਹ ਕਰਕੇ ਦੱਸਿਆ ਜੇ।
ਆਦੇ ਵਿਆਹ ਤੇ।
ਕਿੰਦੇ ਵਿਆਹ ਤੇ ਜਾਣਾ ਤੁਸੀਂ? ਉਹ ਖਾਂਸੀ ਆਈ।
ਆਜੀ ਆਦੇ ਵਿਆਹ ਤੇ।
ਤੁਹਾਡੇ ਵਿਆਹ ਤੇ ਤੁਸੀਂ ਜਾਣਾ? ਆਪਦੇ ਵਿਆਹ ਤੇ ਹੀ? ਤੁਸੀਂ ਆਪਦਾ ਵਿਆਹ ਕਿੰਦੇ ਨਾਲ ਕਰਵਾਉਣਾ ਹੈ?
ਪਾਪਾ ਨਾਲ।
ਪਾਪਾ ਨਾਲ ਵਿਆਹ ਕਰਵਾਉਣਾ ਹੈ?
ਹਾਂ, ਗੱਡੀ ਮੈਂ ਬਲੈਰੋ ਗੱਡੀ ਤੇ।
ਤੁਸੀਂ ਜਦੋਂ ਵੱਡੇ ਬਲਾਰੋ ਗੱਡੀ ਤੇ ਲੈ ਕੇ ਪਾਪਾ ਨਾਲ ਵਿਆਹ ਕਰਾ ਲੋਗੇ?
ਹਾਂ। ਹਾਂ।
ਤੇ ਜਦੋਂ ਤੁਸੀਂ ਵੱਡੇ ਹੋ ਜਾਓਗੇ ਨਾ, ਫਿਰ ਤੁਹਾਡਾ ਵਿਆਹ ਕਰਾਂਗੇ।
ਠੀਕ ਹੈ।
ਠੀਕ ਹੈ, ਇੱਧਰ ਆਓ, ਆਪਾਂ ਸੋਹਣੀ ਜਿਹੀ ਕੁੜੀ ਲੱਭਾਂਗੇ, ਫਿਰ ਵਿਆਹ ਕਰਾਂਗੇ, ਠੀਕ ਹੈ?
ਠੀਕ।
ਗੱਲ ਤਾਂ ਸੁਣੋ ਫਿਰ, ਸਕੂਲ ਨਹੀਂ ਜਾਣਾ ਸਵੇਰੇ?
ਹਾਂਜੀ। ਨਹੀਂ।
ਸਕੂਲ ਕਿਉਂ ਨਹੀਂ ਜਾਣਾ ਹੁੰਦਾ?
ਨਹੀਂ ਜਾਣਾ।
ਉੱਥੇ ਕੀ ਹੁੰਦਾ ਸਕੂਲ ਤੁਹਾਨੂੰ? ਇੱਧਰ ਮੂੰਹ ਕਰੋ।
ਬੱਚੇ, ਸਾਰੇ ਬੱਚਿਆਂ ਨੂੰ ਭੇਜੋ।
ਕਿਹੜੇ ਕਿਹੜੇ ਬੱਚਿਆਂ ਨੂੰ?
ਇੱਕ ਮੋਲੂ, ਮੋਲ ਤਾਂ ਵਿਆਹ ਤੇ ਜਾਏਗਾ।
ਅੱਛਾ।
ਮੋਲ ਨੂੰ ਘਰੇ ਭੇਜ ਦੀ, ਫਿਰ ਆਪਾਂ ਕੱਲ੍ਹ ਆ ਜਾਵਾਂਗੇ।
ਅੱਛਾ, ਮੋਲ ਤੁਹਾਡੇ ਨਾਲ ਵਿਆਹ ਤੇ ਜਾਵੇਗਾ?
ਫਿਰ ਆਪਾਂ ਘੋੜੇ ਦਾ ਫਿਰ ਆਪਾਂ ਘਰੇ ਹੀ ਰਵਾਂਗੇ।
ਘਰੇ ਰਹੋਗੇ, ਸਕੂਲ ਨਹੀਂ ਜਾਣਾ?
ਫਿਰ ਫਿਰ ਆਪਾਂ ਵਿਆਹ ਤੇ ਪਹੁੰਚ ਜਾਵਾਂਗੇ।
ਠੀਕ ਹੈ ਬੇਟੇ, ਤੁਸੀਂ ਦੀਦੀ ਕਿਹੜੀ ਜਾਏਗੀ ਤੇਰੇ ਨਾਲ?
ਇੱਕ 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 ਸ਼- ਦੀਦੀ। ਉਹ ਸ਼ਗਲ ਦੀਦੀ।
ਕਿਹੜੀ ਦੀਦੀ? ਤੇ ਸੁਖਮਨ ਦੀਦੀ ਵੀ ਜਾਏਗੀ?
ਇੱਕ।
ਇਹ ਸਕੂਲ ਜਾਣਗੇ ਕਿ ਵਿਆਹ ਤੇ ਜਾਣਗੇ ਤੁਹਾਡੇ ਨਾਲ?
ਅਹ, ਸ਼- ਸਾਰੇ ਜਾਣਗੇ।
ਸਕੂਲ?
ਹਾਂ।
ਤੁਸੀਂ ਇਕੱਲੇ ਵਿਆਹ ਤੇ ਜਾਓਗੇ?
ਹਾਂ।
ਤੁਹਾਡੇ ਨਾਲ ਕੌਣ ਕੌਣ ਜਾਏਗਾ?
ਪਾਪਾ।
ਅੱਛਾ, ਪਾਪਾ ਜਾਣਗੇ, ਹੋਰ ਕੌਣ ਜਾਏਗਾ ਤੁਹਾਡੇ ਨਾਲ?
ਹਾਂ। ਆ, ਪਾਪਾ ਕਲੇ, ਫਿਰ ਮੈਂ ਵੀ ਚਲਾ ਜਾਊਂਗਾ।
ਅੱਛਾ।
ਨਵਾਂ ਸੂਟ ਪਾ ਕੇ।
ਅੱਛਾ, ਨਵਾਂ ਸੂਟ, ਕਿਹੜਾ ਸੂਟ ਪਾਓਗੇ?
ਨਵਾਂ ਸੂਟ ਜਿਹੜਾ ਆਪਾਂ ਕੱਲ੍ਹ ਲਊਗਾ, ਮੈਂ ਉਹ ਵਾਲਾ ਪਾਣਾ ਹੈ।
ਜਿਹੜਾ ਨਵਾਂ ਲੈ ਕੇ ਆਏ ਸੀ?
ਹਾਂ।
ਕਿਹੜਾ?
ਉਹ ਵਾਲਾ।
ਕਿੱਥੋਂ ਲੈ ਕੇ ਆਏ ਸੀ?
ਤਾਂ ਉਹ ਲੈ ਕੇ ਆਏ ਸੀ।
ਤਾਊ?
ਹਾਂ।
ਕਿਹੜਾ ਸੂਟ?
ਉਹ ਵਾਲਾ, ਹਾਂ, ਸੋਹਣਾ।
ਸੋਹਣਾ ਕਿੱਥੇ ਪਿਆ?
ਮੈਂ ਮੈਂ ਉੱਥੇ ਵਾ- ਸ- ਉਹਦੇ ਵਿੱਚ ਮੈਂ ਉਹ ਵਾਲਾ।
ਕਿੰਦੇ? ਉਹ ਉਹ ਕੀ ਉਹ ਕੀ ਗਾ ਉਹਦੇ ਵਿੱਚ, ਕਿੰਦੇ ਵਿੱਚ?
ਉਹਦੇ ਉਸ ਮੈਂ।
ਅੱਛਾ, ਉੱਥੇ ਪਿਆ ਹੈ, ਅਲਮਾਰੀ ਵਿੱਚ।
ਮੈਂ ਉਹਦੇ ਵਿੱਚ ਮੈਂ ਉਹਦਾ ਸੂਟ ਪਾ ਕੇ ਜਾਣਾ ਹੈ।
ਕੁੜਤਾ ਪਜਾਮਾ ਪਾਉਣਾ ਕਿ ਪੈਂਟ ਸ਼ਰਟ ਪਾ ਕੇ ਜਾਣੀ?
ਹਾਂ, ਨਵਾਂ ਸੂਟ ਪਾ ਕੇ ਜਾਣਾ ਹੈ।
ਨਵਾਂ ਸੂਟ ਕੁੜਤਾ ਪਜਾਮਾ ਪਾ ਕੇ ਜਾਣਾ ਕਿ ਪੈਂਟ ਸ਼ਰਟ?
ਹਾਂ, ਉਹ ਉਹ ਨਵਾਂ ਸੂਟ ਹੈ।
ਨਵਾਂ ਸੂਟ ਪੈਂਟ ਸ਼ਰਟ ਵਾਲਾ?
ਨਹੀਂ, ਪੈਂਟ ਸ਼ਰਟ, ਉਹ ਵਾਲਾ।
ਕੋਟ ਪੈਂਟ ਵਾਲਾ?
ਹਾਂ।
ਠੀਕ ਹੈ।
ਨਹੀਂ, ਉਹ ਵਾਲਾ ਨਹੀਂ, ਅਹ, ਨਵਾਂ ਉਹ ਜਿਹੜਾ ਤਾਊ ਲਿਆ ਸੀ।
ਤਾਊ ਲਿਆਏ ਸੀ?
ਹੈਪੀ ਤਾਊ, ਮੈਂ ਉਹ ਵਾਲਾ ਪਾਣਾ ਹੈ।
ਠੀਕ ਹੈ, ਠੀਕ ਹੈ। ਹੋਰ?
ਮੇਰੇ ਵਿਆਹ ਮੈਂ ਵਿਆਹ ਤੇ ਪਹੁੰਚ ਜਾਊਂਗਾ।
ਅੱਛਾ, ਤੁਸੀਂ ਵਿਆਹ ਤੇ ਪਹੁੰਚ ਜਾਓਗੇ?
ਹਾਂ, ਫਿਰ ਮੈਂ ਹਾਂ।
ਮੰਮਾ ਨੂੰ ਨਹੀਂ ਨਾਲ ਲੈ ਕੇ ਜਾਓਗੇ? ਮੰਮਾ ਨੂੰ ਵਿਆਹ ਤੇ ਨਹੀਂ ਆਪਦੇ ਨਾਲ ਲੈ ਕੇ ਜਾਓਗੇ?
ਤੁਸੀਂ ਕੋਲ ਨਾ ਜਾਓ।
ਘਰੇ ਕਿਉਂ ਰਹਿ ਜਾਵਾਂ ਮੈਂ?
ਤੁਸੀਂ ਬੁਲਾ ਲਓ ਗੱਡੀ ਤੇ ਬੈਠ ਜਾਓ।
ਮੈਂ ਬਲੈਰੋ ਗੱਡੀ ਤੇ ਬੈਠ ਜਾਂਗੀ, ਤੁਸੀਂ ਲੈ ਕੇ ਜਾਓਗੇ ਤਾਂ ਬੈਠਾਂਗੀ।
ਠੀਕ ਹੈ।
ਠੀਕ ਹੈ, ਫਿਰ ਇੱਧਰ ਕਰੋ, ਗੁੱਡ ਨਾਈਟ ਕਰੋ।
ਜੀ।
ਕਿ ਸਾਰਿਆਂ ਨੂੰ ਗੁੱਡ ਨਾਈਟ ਕਰੋ, ਕਰੋ ਕਿ ਸਾਰਿਆਂ ਨੂੰ ਗੁੱਡ ਨਾਈਟ, ਗੁੱਡ ਨਾਈਟ ਸਾਰਿਆਂ ਨੂੰ ਕਰ ਦਿਓ।
Good night.
ਕਿ ਮੈਂ ਸੌਣ ਲੱਗਿਆ।
ਮੈਂ ਸੌਣ।
ਸਵੇਰੇ ਕਰਾਂਗਾ ਸੋਹਣੀਆਂ ਸੋਹਣੀਆਂ ਗੱਲਾਂ, ਕਹਿ ਦੇ।